ਜਿਲ੍ਹਾ ਗੁਰਦਾਸਪੁਰ ਦੇ ਪਿੰਡ ਹਯਾਤ ਨਗਰ ਵਿਖੇ ਬੀ ਐੱਮ ਭੱਟੀ ਮਨਿਸਟਰੀ ਅਤੇ ਨੌਜਵਾਨਾਂ ਵੱਲੋਂ ਸਾਂਝੇ ਤੌਰ ਤੇ ਮਸੀਹ ਸਮੇਲਨ ਕਰਵਾਇਆ ਗਿਆ, ਜਿਸ ਵਿੱਚ ਮੁੱਖ ਪ੍ਰਚਾਰਕ ਦੇ ਤੌਰ ਤੇ ਪ੍ਰਭੂ ਦੇ ਦਾਸ ਪ੍ਰੇਰਿਤ ਬੀ ਐੱਮ ਭੱਟੀ ਅਤੇ ਉਹਨਾਂ ਦੇ ਨਾਲ ਪਾਸਟਰ ਰਾਖਲ ਭੱਟੀ ਪਹੁੰਚੇ ਅਤੇ ਵੱਡੀ ਗਿਣਤੀ ਵਿੱਚ ਆਈਆਂ ਹੋਈਆਂ ਸੰਗਤਾਂ ਨੇ ਪ੍ਰਭੂ ਯਿਸ਼ੂ ਮਸੀਹ ਜੀ ਦੇ ਵਚਨਾਂ ਨੂੰ ਸੁਣ ਕੇ ਆਨੰਦ ਮਾਣਿਆ।
ਤੇਰੇ ਹੱਥਾਂ ਦੇਣਾ ਹੈ। ਪਰਮੇਸ਼ਰ, ਮੇਰੇ ਜੀਵਨ 'ਚ ਸਭ ਤੋਂ ਵੱਧ ਆਦਰ ਤੇਰੇ ਨਾਮ ਨੂੰ ਮਿਲੇਗਾ। ਸਭ ਤੋਂ ਪਹਿਲਾ ਸਥਾਨ ਤੇਰਾ ਹੋਏਗਾ ਪਰਮੇਸ਼ਰ। ਇਹ ਦੁਨੀਆ ਦੇ ਰਿਸ਼ਤੇ ਸਾਰੇ ਫਿੱਕੇ ਪੈ ਜਾਣਗੇ, ਪਰ ਪਰਮੇਸ਼ਰ, ਤੇਰੇ ਨਾਲੋਂ ਕਦੀ ਵੀ ਮੇਰਾ ਰਿਸ਼ਤਾ ਨਹੀਂ ਟੁੱਟੇਗਾ। ਪਰਮੇਸ਼ਰ, ਤੂੰ ਮੇਰੇ ਜੀਵਨ 'ਚ ਹੈ ਮੇਰੇ ਖੁਦਾਵੰਦ। ਉਹ ਤੇਰਾ ਹੱਥ ਅੱਜ ਮੈਨੂੰ ਛੁਡਾਵੇਗਾ, ਤੇਰਾ ਹੱਥ ਅੱਜ ਮੈਨੂੰ ਛੁਟਕਾਰਾ ਦੇਵੇਗਾ, ਤੇਰਾ ਹੱਥ ਮੈਨੂੰ ਬਚਾਵੇਗਾ ਪਰਮੇਸ਼ਰ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਸੀਹ ਦੀ। ਪ੍ਰਭੂ ਯਿਸੂ ਮਸੀਹ ਨਾਮ ਤੁਹਾਨੂੰ ਖੁਦਾ ਬਰਕਤ ਦੇਵੇ। ਮੈਂ ਅਪੋਸਟਲ ਬੀ ਐਮ ਭੱਟੀ। ਅੱਜ ਦੀ ਜੋ ਮੀਟਿੰਗ ਪਿੰਡ ਹਯਾਤ ਨਗਰ ਦੇ ਵਿੱਚ ਹੋਈ ਹੈ, ਇਹ ਨੌਜਵਾਨਾਂ ਦੇ ਵੱਲੋਂ ਕਰਾਈ ਗਈ ਹੈ ਔਰ ਇੱਥੇ ਨੌਜਵਾਨਾਂ ਨੇ ਵੱਧ ਚੜ੍ਹ ਕੇ ਪ੍ਰਭੂ ਦੇ ਕੰਮ ਨੂੰ ਕੀਤਾ। ਔਰ ਇਸ ਮੀਟਿੰਗ ਦਾ, ਇਸ ਇਬਾਦਤ ਦਾ ਇਹੀ ਵਿਸ਼ਾ ਸੀ ਕਿ ਜ਼ਿਆਦਾ ਤੋਂ ਜ਼ਿਆਦਾ ਸਾਡੇ ਨਾਲ ਨੌਜਵਾਨ ਜੁੜਨ ਔਰ ਇਹਨਾਂ ਨੂੰ ਨਸ਼ਿਆਂ ਦੇ ਬਾਰੇ ਦੱਸਿਆ ਗਿਆ ਕਿ ਆਪਣੇ ਮਾਂ-ਬਾਪ ਦੀ ਆਗਿਆਕਾਰੀ ਕਰਨੀ ਆ ਔਰ ਕਿਵੇਂ ਪਰਮੇਸ਼ਰ ਦੇ ਵਚਨ ਦੁਆਰਾ ਚੱਲਣਾ ਵਾ। ਔਰ ਦੱਸਿਆ ਗਿਆ ਕਿ ਅੱਜ ਤੋਂ ਪਰਮੇਸ਼ਰ ਦੇ ਵਿੱਚ ਆਪਾਂ ਵਧੀਏ, ਤਾਂ ਜੋ ਇੱਥੇ ਬਹੁਤ ਸਾਰੀਆਂ ਚੀਜ਼ਾਂ ਹੋਰ ਵੀ ਸਾਡੀ ਜ਼ਿੰਦਗੀ 'ਚ ਕਈ ਪ੍ਰਕਾਰ ਦੀਆਂ ਚੀਜ਼ਾਂ ਹੁੰਦੀਆਂ ਨੇ। ਔਰ ਸਾਡਾ ਜਿਹੜਾ ਇਹ ਪਲਾਨ ਹੈ, ਜੇ ਮਕਸਦ ਆ, ਕੋਈ ਧਾਰਮਿਕਤਾ ਨੂੰ ਲੈ ਕੇ ਨਹੀਂ ਹੈਗਾ ਕਿ ਅਸੀਂ ਉਹਨੂੰ ਨੀਚਾ ਚਾਹੇ ਉਹਨੂੰ ਉੱਪਰ ਦਿਖਾਈਏ। ਸਾਡਾ ਮੇਨ ਮਕਸਦ ਹੈ ਕਿ ਅਸੀਂ ਨੌਜਵਾਨ ਜਿਹੜੇ ਪਾਪ ਦੇ ਵਿੱਚ ਨੇ, ਨਸ਼ੇ 'ਚ ਨੇ, ਹੋਰ ਵੀ ਇੱਦਾਂ ਦੇ ਕੰਮਾਂ 'ਚ ਨੇ, ਤਾਂ ਜੋ ਉਹਨਾਂ ਨੂੰ ਬਾਹਰ ਕੱਢ ਕੇ ਤੇ ਪਰਮੇਸ਼ਰ ਨਾਲ ਜੋੜੀਏ ਔਰ <clears throat> ਪ੍ਰਭੂ ਦੇ ਵਿੱਚ ਵਧਣ, ਔਰ ਤਾਂ ਜੋ ਖੁਦਾਵੰਦ ਉਹਨਾਂ ਨੂੰ ਹੋਰ ਬਰਕਤ ਦੇਵੇ, ਤਾਂ ਜੋ ਉਹਨਾਂ ਦੇ ਦੁਆਰਾ ਉਹਨਾਂ ਦੇ ਮਾਂ-ਬਾਪ ਨੂੰ ਖੁਸ਼ੀ ਮਿਲੇ। ਔਰ ਤੁਹਾਨੂੰ ਪਤਾ ਕਿ ਅੱਜ ਮਾਂ-ਬਾਪ ਬਹੁਤ ਸਾਰੇ ਪਰੇਸ਼ਾਨ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ, ਔਰ ਸਾਡੇ ਅੱਜ ਬਹੁਤ ਇੱਥੋਂ ਦੇ ਨੌਜਵਾਨਾਂ ਨੇ ਬੜਾ ਸਾਥ ਦਿੱਤਾ, ਇਹ ਉਪਰਾਲਾ ਕੀਤਾ ਚੰਦ ਦਿਨਾਂ ਦੇ ਵਿੱਚ, ਔਰ ਬਹੁਤ ਹੀ ਅੱਛੀ ਤੇ ਵਧੀਆ ਤਰੀਕੇ ਨਾਲ ਅੱਜ ਦੀ ਜਿਹੜੀ ਇਬਾਦਤ ਹੋਈ ਹੈ, ਮੀਟਿੰਗ ਬਹੁਤ ਅੱਛੀ ਰਹੀ ਹੈ। ਔਰ ਪਰਮੇਸ਼ਰ ਇਹਨਾਂ ਬੱਚਿਆਂ ਨੂੰ ਬਹੁਤ ਸਾਰੀ ਬਰਕਤ ਦੇ। ਤੇ ਔਰ ਤੁਹਾਡੇ ਇਸ ਮੀਡੀਆ ਦੇ ਦੁਆਰਾ ਵੀ, ਅਸੀਂ ਸੋਸ਼ਲ ਮੀਡੀਆ ਦੁਆਰਾ ਵੀ ਇਹੀ ਸਾਰਿਆਂ ਨੂੰ ਸੁਨੇਹਾ ਦਿੰਦੇ ਹਾਂ ਕਿ ਪਰਮੇਸ਼ਰ ਦੇ ਨਾਮ ਦੇ ਵਿੱਚ ਵਧੀਏ। ਹੋਰ ਵੀ ਪਿੰਡਾਂ ਦੇ ਵਿੱਚ ਜਿੱਦਾਂ ਕੋਈ ਮੀਟਿੰਗ ਕਰਵਾਉਣਾ ਚਾਹੁੰਦਾ ਵਾ, ਅਸੀਂ ਆਪਣੇ ਚਰਚ ਦਾ ਸਾਊਂਡ ਭੇਜਦੇ ਹਾਂ ਔਰ ਸਾਰੀਆਂ ਚੀਜ਼ਾਂ ਐਵਰੀਥਿੰਗ ਕਰੀਦੇ ਹਾਂ, ਤਾਂ ਜੋ ਪਰਮੇਸ਼ਰ ਦਾ ਰਾਜ ਵਧੇ ਅਤੇ ਨੌਜਵਾਨ ਪ੍ਰਭੂ ਦੇ ਵਿੱਚ ਬਚਾਏ ਜਾਣ।
ਪਹਿਲਾਂ ਤਾਂ ਸਾਰਿਆਂ ਨੂੰ ਜੈ ਮਸੀਹ ਦੀ। ਕਿ ਅੱਜ ਦੀ ਜਿਹੜੀ ਮੀਟਿੰਗ ਆ, ਸਾਰੇ ਨੌਜਵਾਨਾਂ ਨੇ ਰਲ ਕੇ ਕਰਾਈ ਆ। ਔਰ ਮਤਲਬ ਕਿ ਜਿੱਦਾਂ ਨੌਜਵਾਨ ਅੱਜ ਤੁਹਾਨੂੰ ਪਤਾ ਨਸ਼ਿਆਂ ਦੇ ਵਿੱਚ ਜਾ ਰਹੇ ਨੇ ਨਾ, ਨਸ਼ਿਆਂ ਦੇ ਵਿੱਚ ਨੇ, ਗਲਤ ਸੰਗਤੀਆਂ ਦੇ ਵਿੱਚ ਨੇ। ਔਰ ਇਸ ਪਿੰਡ ਦੇ ਨੌਜਵਾਨਾਂ ਨੇ ਜ਼ਿੰਮਾ ਚੁੱਕਿਆ ਕਿ ਆਪਾਂ ਆਪਣੀ ਜ਼ਿੰਦਗੀ ਨੂੰ ਬਚਾਉਣਾ ਵਾ ਤੇ ਬਾਕੀ ਦੂਜੇ ਪਿੰਡਾਂ ਦੇ ਵਿੱਚ ਵੀ ਆਪਾਂ ਜਿੱਦਾਂ ਆਪਾਂ ਬਚੇ ਹਾਂ, ਦੂਜਿਆਂ ਨੂੰ ਵੀ ਬਚਾਉਣਾ। ਔਰ ਇਹ ਪਿੰਡ ਦੇ ਸਾਰੇ ਨੌਜਵਾਨ ਨੇ ਜਿਨ੍ਹਾਂ ਨੇ ਮਤਲਬ ਰਲ ਕੇ ਮੀਟਿੰਗ ਨੂੰ ਕਰਵਾਇਆ। ਉਹ ਅਪੋਸਟਲ ਬੀ ਐਮ ਭੱਟੀ ਆਏ ਨੇ ਇੱਥੇ, ਜਿਨ੍ਹਾਂ ਨੇ ਮਤਲਬ ਪ੍ਰਭੂ ਦਾ ਪ੍ਰਚਾਰ ਸਾਡੇ ਵਿੱਚ ਵੰਡਿਆ ਔਰ ਉਹਨੂੰ ਸੁਣ ਕੇ ਮਤਲਬ ਅੱਜ ਕਾਫੀ ਲੋਕਾਂ ਨੇ ਜਿਹੜੀ ਆਪਣੇ ਜੀਵਨ ਨੂੰ ਬਦਲਿਆ।